ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨਰੇਲਾ ਮੰਡੀ ਦੀ, ਜਿੱਥੇ 17-18 ਦਾ ਰੇਟ ਰਿਹਾ ਜੀ 3765 ਰੁਪਏ। ਉਸ ਤੋਂ ਬਾਅਦ ਜੀ ਘੜੌਂਦਾ ਮੰਡੀ, ਜਿੱਥੇ 1509 ਦਾ ਰੇਟ ਰਿਹਾ ਜੀ 2700 ਰੁਪਏ। ਕਰਨਾਲ ਮੰਡੀ 1509 ਹੈਗਾ ਜੀ, 2600 ਤੋਂ ਲੈ ਕੇ 2911 ਰੁਪਏ। ਤਰੋੜੀ ਮੰਡੀ 2850 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੰਗੀਰਾਬਾਦ ਮੰਡੀ 2900 ਰੁਪਏ ਜੀ। ਕਰੋਡਾ ਮੰਡੀ 2700 ਰੁਪਏ ਜੀ। ਤਿਰਵਾੜੀ ਮੰਡੀ 2850। ਕਰਨਾਲ ਮੰਡੀ ਰਹੀ ਹੈ 2600 ਤੋਂ ਲੈ ਕੇ 2900 ਤੇ 11 ਰੁਪਈਆ ਤੱਕ ਜੀ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜੀ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਰੇਟਾਂ ਦੇ ਵਿੱਚ ਜੇ ਗਿੱਲੀ ਮੱਕੀ ਦੀ ਗੱਲ ਕਰੀਏ ਤਾਂ ਜੀ ਕੱਲ੍ਹ 1200 ਰੁਪਏ ਤੋਂ ਲੈ ਕੇ 1750 ਰੁਪਏ ਤੱਕ ਗਿੱਲੀ ਮੱਕੀ ਦੀ ਸੇਲ ਹੋਈ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਸੁੱਕੀ ਮੱਕੀ ਦੀ, ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਹੈ 1900 ਰੁਪਏ ਤੋਂ ਲੈ ਕੇ 2250 ਰੁਪਏ ਤੱਕ ਸੁੱਕੀ ਮੱਕੀ ਦਾ ਰੇਟ ਰਿਹਾ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਜਿਹੜੇ ਮੂੰਗੀ ਦੇ ਰੇਟ ਹੈ ਬਈ, ਪੰਜਾਬ ਦੀ ਮਾਰਕੀਟ ਦੇ ਵਿੱਚ 4500 ਰੁਪਏ ਤੋਂ ਲੈ ਕੇ ਕੱਲ੍ਹ 7075 ਰੁਪਈਆਂ ਤੱਕ ਕੱਲ੍ਹ ਮੂੰਗੀ ਦੇ ਰੇਟ ਸੇਲ ਹੋਏ ਜੀ। ਹੁਣ ਗੱਲ ਕਰਦੇ ਹਾਂ ਸਰੋਂ ਦੀ। ਸਰੋਂ ਦੇ ਵਿੱਚ ਬਈ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ ਤੇ ਜੈਪੁਰ ਮੰਡੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ 7600 ਰੁਪਏ ਜੀ। ਭਰਤਪੁਰ ਮੰਡੀ 7023 ਰੁਪਏ, ਦਿੱਲੀ ਮੰਡੀ 7100 ਰੁਪਏ, ਬਰਵਾਲਾ ਮੰਡੀ 6500 ਤੋਂ ਲੈ ਕੇ 6550 ਤੱਕ ਜੀ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ 6850 ਰੁਪਏ ਦੇ ਟਿਕੀ ਹੋਈ ਹੈ ਜੀ। ਆਲ ਓਵਰ ਰੇਟ ਜਿਹੜਾ ਵਪਾਰੀ ਦਾ ਜੀ ਉਹ ਰਿਹਾ 7150 ਰੁਪਏ ਜੋ ਵਪਾਰੀ ਦਾ ਰੇਟ ਰਿਹਾ ਜੀ। ਹੁਣ ਕਈ ਭਰਾ ਪੁੱਛ ਰਹੇ ਸੀ ਇਹਨੂੰ ਸਟਾਕ ਕਰੀਏ ਜਾਂ ਨਾ। ਬਾਈ ਜੀ, ਹਾਲ ਦੀ ਘੜੀ ਜਿਹੜੀ ਮਾਰਕੀਟ ਦਾ ਸਟੈਂਡਰਡ ਚੱਲ ਰਿਹਾ ਉਹ ਸਟੇਬਲ ਚੱਲ ਰਿਹਾ, ਨਾ ਤਾਂ ਕੋਈ ਹਜੇ ਕੋਈ ਅਪ ਐਂਡ ਡਾਊਨ ਦਿਸ ਰਿਹਾ। ਸਾਡੀ ਜਿਹੜੀ ਵੱਡੀ ਉਮੀਦ ਹੈ ਵੀ ਇਹ ਰੇਟ ਤੁਹਾਨੂੰ ਨੀਅਰ ਅਬਾਊਟ 7950 ਤੇ 50 ਕੁ ਰੁਪਈਆਂ ਦੇ ਵਿੱਚ ਤੁਹਾਨੂੰ ਆਉਂਦੇ ਹੋਏ ਦਿਨਾਂ 'ਚ ਵੇਖਣ ਨੂੰ ਜ਼ਰੂਰ ਮਿਲੇਗਾ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਜਿਹੜੇ ਕੱਲ੍ਹ ਦੇ ਕਣਕ ਦੇ ਰੇਟ ਰਹੇ ਆ ਬਾਈ, ਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਦਿੱਲੀ ਮੰਡੀ ਦੀ, ਦਿੱਲੀ ਮੰਡੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਜੀ 2835 ਰੁਪਈਆਂ ਤੱਕ ਰਿਹਾ। ਉਸ ਤੋਂ ਬਾਅਦ ਜੇ ਆਪਾਂ ਵੱਖ-ਵੱਖ ਲਾਈਨਾਂ ਦੀ ਗੱਲ ਕਰੀਏ, MP line 2850 ਰੁਪਈਏ, ਯੂਪੀ ਵੀ 2850 ਰੁਪਈਏ, ਰਾਜਸਥਾਨ ਲਾਈਨ ਵੀ 2830 ਰੁਪਈਏ ਰਿਹਾ ਜੀ। ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਜਿਹੜੀ ਸਟੈਂਡਰਡਾਈਜ਼ ਹੋਈ ਹੈ ਜੀ ਉਹ 2750 ਰੁਪਈਏ ਤੱਕ ਸਟੈਂਡਰਡਾਈਜ਼ ਹੋਈ ਹੈ। ਹੁਣ ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜੇ ਖੰਨਾ ਮੰਡੀ ਦੀ ਗੱਲ ਕਰੀਏ 2720 ਰੁਪਈਏ ਰਿਹਾ ਜੀ। ਮੁਕਤਸਰ ਮੰਡੀ 2590 ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਸ਼੍ਰੀ ਗੰਗਾਨਗਰ ਮੰਡੀ ਦੀ 2725 ਰੁਪਈਏ, ਮਥੁਰਾ ਮੰਡੀ 2650 ਰੁਪਈਏ ਜੀ, ਸੰਗਾਲੀ ਮੰਡੀ 2650 ਰੁਪਈਏ ਜੀ, ਰਾਜਕੋਟ ਮੰਡੀ 2500 ਤੋਂ ਲੈ ਕੇ 3000 ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਅੰਮ੍ਰਿਤਸਰ ਮੰਡੀ ਰਹੀ ਹੈ ਜੀ 2710 ਰੁਪਈਏ ਜੀ। ਇਹ ਤਾਂ ਸੀਗੇ ਜੀ ਕੱਲ੍ਹ ਦੇ ਮੰਡੀਆਂ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਚੈਨਲ।